ਕਾਮਰੇਡ ਅਵਤਾਰ ਆਜ਼ਾਦ ਦੀ ਸ਼ਖਸੀਅਤ ਦੇ ਆਰ ਪਾਰ। ਕਹਿੰਦੇ ਹਨ, ਕੁਦਰਤ ਦੀ ਖੇਡ ਨਿਰਾਲੀ ਹੈ ਤੇ ਇਸ ਦੇ ਭੇਦ ਅਨੰਤ ਹਨ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਏ ਲਖਿਆ। ਇਸ ਸ੍ਰਿਸ਼ਟੀ ਵਿੱਚ ਕੁਦਰਤ ਨੇ ਕੋਈ ਦੋ ਚੀਜ਼ਾਂ ਇੱਕੋ ਜਿਹੀਆਂ ਨਹੀਂ ਬਣਾਈਆਂ ਤੇ ਧਰਤੀ ਤੇ ਵਸਦੇ ਕਰੀਬ ਅੱਠ ਸੌ ਕਰੋੜ ਲੋਕਾਂ ਵਿੱਚੋਂ ਵੀ ਕੋਈ ਦੋ ਬੰਦੇ ਇੱਕੋ ਜਿਹੇ ਨਹੀਂ ਹਨ, ਜਾਂ ਦੂਜੇ ਸ਼ਬਦਾਂ ਵਿੱਚ ਕਹੀਏ ਤਾਂ ਹਰ ਮਨੁੱਖ ਵਿੱਚ ਕੁਦਰਤ ਨੇ ਕੋਈ ਨਾ ਕੋਈ ਵਿਲੱਖਣ ਗੁਣ ਭਰਿਆ ਹੈ। ਜਿਹੜੇ ਲੋਕ ਆਪਣੇ ਅੰਦਰ ਛਿਪੀ ਹੋਈ ਇਸ ਵਿਲੱਖਣਤਾ ਦਾ ਅਹਿਸਾਸ ਕਰ ਲੈਂਦੇ ਹਨ, ਉਹਨਾਂ ਦਾ ਸਮਾਜ ਵਿੱਚ ਨਿਵੇਕਲਾ ਸਥਾਨ ਬਣ ਜਾਂਦਾ ਹੈ। ਅੱਜ ਅਸੀਂ ਲੋਹੀਆਂ ਦੀ ਇੱਕ, ਇੱਕ ਅਜਿਹੀ ਹੀ ਸ਼ਖਸੀਅਤ ਦੀ ਬਾਤ ਪਾਉਣ ਲੱਗੇ ਹਾਂ, ਜਿਸ ਦਾ ਨਾਂ ਹੈ ਕਾਮਰੇਡ ਅਵਤਾਰ ਆਜ਼ਾਦ। ਦੋਸਤੋ, ਮੈਂ ਹਾਂ ਐਸ ਸ਼ਰਮਾ ਤੇ ਤੁਸੀਂ ਵੇਖਣਾ ਸ਼ੁਰੂ ਕਰ ਚੁੱਕੇ ਹੋ Baat Punjab Di। ਹੁਣ ਗੱਲ ਕਰਦੇ ਹਾਂ ਕਾਮਰੇਡ ਅਵਤਾਰ ਆਜ਼ਾਦ ਦੀ ਬਹੁਮੁਖੀ ਪ੍ਰਤਿਭਾ ਦੀ। ਕਾਮਰੇਡ ਅਵਤਾਰ ਆਜ਼ਾਦ ਲੋਹੀਆਂ ਦੇ ਸ਼ਹੀਦ ਭਗਤ ਸਿੰਘ ਚੌਂਕ ਵਿੱਚ ਇੱਕ ਛੋਟੀ ਜਿਹੀ ਫੋਟੋਗ੍ਰਾਫੀ ਦੀ ਦੁਕਾਨ ਕਰਦਾ ਹੈ। ਅੱਜ ਕੱਲ੍ਹ ਮੋਬਾਈਲ ਫੋਨ ਦੇ ਕੈਮਰਿਆਂ ਨੇ ਫੋਟੋਗ੍ਰਾਫਰਾਂ ਦੇ ਕੰਮਕਾਰ ਨੂੰ ਲਗਭਗ ਨਿਗਲ ਲਿਆ ਹੈ। ਜੇ ਕਾਮਰੇਡ ਅਵਤਾਰ ਆਜ਼ਾਦ ਦਾ ਬੇਟਾ ਕਰਨਵੀਰ ਆਜ਼ਾਦ ਆਪਣੇ ਬਾਪ ਦੇ ਕੰਮਕਾਰ 'ਚ ਮੋਢਾ ਦੇ ਕੇ ਫੋਟੋਗ੍ਰਾਫੀ ਨਾਲ ਸੰਬੰਧਿਤ ਐਡੀਟਿੰਗ ਨਾ ਕਰਦਾ ਹੋਵੇ, ਜਾਂ ਉਸ ਦੀ ਸ਼ਰੀਕੇ ਹਯਾਤ ਘਰ ਵਿੱਚ ਬੈਠ ਕੇ ਸੁਖਵਿੰਦਰ ਕੌਰ ਸੁੱਖੀ ਘਰ ਵਿੱਚ ਬੈਠ ਕੇ ਕੱਪੜੇ ਲੀੜੇ ਸੀਣ ਦਾ ਕੰਮ ਨਾ ਕਰਦੀ ਹੋਵੇ, ਤਾਂ ਸਮਝੋ ਪਰਿਵਾਰ ਨੂੰ ਰੋਟੀ ਦੇ ਵੀ ਲਾਲੇ ਪੈ ਸਕਦੇ ਹਨ। ਕਾਮਰੇਡ ਅਵਤਾਰ ਆਜ਼ਾਦ ਆਪਣੇ ਆਪ ਨੂੰ ਸਿਰੇ ਦਾ ਨਾਸਤਿਕ ਮੰਨਦਾ ਹੈ, ਯਾਨੀ ਕੱਟੜ ਨਾਸਤਿਕ, ਜਿਸ ਦਾ ਰੱਬ ਦੀ ਹੋਂਦ ਤੇ ਕਤਈ ਵਿਸ਼ਵਾਸ ਨਾ ਹੋਵੇ। ਆਮ ਲੋਹੀਆਂ ਦੇ ਲੋਕ ਵੀ ਉਸ ਦਾ ਇਹੀ ਪ੍ਰਭਾਵ ਕਬੂਲਦੇ ਹਨ। ਪਰ ਮੇਰੇ ਮਨ ਅੰਦਰ ਨਾਸਤਿਕ ਜਾਂ ਆਸਤਿਕ ਹੋਣ ਦੀ ਜਿਹੜੀ ਡੈਫੀਨੇਸ਼ਨ ਜਾਂ ਪਰਿਭਾਸ਼ਾ ਹੈ, ਉਸ ਦੇ ਮੁਤਾਬਕ ਕਾਮਰੇਡ ਅਵਤਾਰ ਆਜ਼ਾਦ ਵਰਗਾ ਆਸਤਿਕ ਬੰਦਾ ਸਾਡੇ ਚੌਗਿਰਦੇ ਵਿੱਚ ਕੋਈ ਹੈ ਹੀ ਨਹੀਂ। ਇਹ ਸਾਬਤ ਕਰਨ ਲਈ ਮੈਂ ਇੱਕ ਨਿੱਜੀ ਤਜਰਬਾ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ। ਇਸੇ ਅਪ੍ਰੈਲ ਵਿੱਚ ਜਦ ਮੈਂ ਆਪਣੇ ਵਤਨ, ਆਪਣੇ ਪਿੰਡ ਸ਼ਹਿਰ ਲੋਹੀਆਂ ਵਿੱਚ ਸਾਂ, ਤਾਂ ਕਨੇਡਾ ਵਾਪਸੀ ਤੋਂ ਪਹਿਲਾਂ ਇੱਕ ਗੈਟ ਟੂਗੇਦਰ ਕਰਨ ਦੇ ਮਕਸਦ ਨਾਲ ਸ਼੍ਰੀ ਗੀਤਾ ਭਵਨ ਮੰਦਰ ਲੋਹੀਆਂ ਵਿਖੇ ਅਸੀਂ ਆਪਣੇ ਪਰਿਵਾਰ ਵੱਲੋਂ ਸ਼੍ਰੀ ਸੁੰਦਰਕਾਂਡ ਦਾ ਪਾਠ ਕਰਵਾਇਆ ਸੀ। ਕਿਉਂਕਿ ਇਹ ਇੱਕ ਧਾਰਮਿਕ ਸਮਾਗਮ ਸੀ, ਇਸ ਲਈ ਇਸ ਵਿੱਚ ਦੋ ਧਾਰਮਿਕ ਸ਼ਖਸੀਅਤਾਂ ਨੇ ਹਾਜ਼ਰੀ ਲਵਾਈ ਸੀ, ਜਿਨ੍ਹਾਂ ਵਿੱਚ ਇੱਕ ਸਨ ਵਾਤਾਵਰਨ ਪ੍ਰੇਮੀ ਤੇ ਰਾਜ ਸਭਾ ਮੈਂਬਰ ਪਦਮ ਸ਼੍ਰੀ ਸੰਤ ਬਲਬੀਰ ਸਿੰਘ ਸੀਚੇਵਾਲ ਤੇ ਦੂਜੇ ਸਨ ਮਹਾਮੰਡਲੇਸ਼ਵਰ ਸਵਾਮੀ ਰਮੇਸ਼ਵਰ ਦਾਸ ਤਿਆਗੀ ਜੀ। ਇਸ ਤੋਂ ਇਲਾਵਾ ਮਹੰਤ ਮਾਤਾ ਕਮਲੇਸ਼ ਰਾਣੀ ਜੀ ਵੀ ਲੋਹੀਆਂ ਵਾਲੇ ਇਸ ਸਮਾਰੋਹ ਦੀ ਸ਼ਾਨ ਸਨ। ਹੁਣ ਸੁੰਦਰਕਾਂਡ ਭਗਵਾਨ ਰਾਮ ਦੀ ਉਸਤਤ ਦੀ ਪਰਾਕਾਸ਼ਠਾ ਹੈ। ਜੇ ਇਸ ਮੌਕੇ ਤੇ ਭਗਵਾਨ ਰਾਮ ਦਾ ਸਜੀਵ ਚਿੱਤਰਨ ਹੋ ਜਾਵੇ ਤਾਂ ਸਮਾਰੋਹ ਨੂੰ ਚਾਰ ਚੰਨ ਲੱਗ ਸਕਦੇ ਹਨ। ਤੇ ਭਗਵਾਨ ਰਾਮ ਨੂੰ ਮੂਰਤ ਰੂਪ ਵਿੱਚ ਜੇਕਰ ਕੋਈ ਪ੍ਰਸਤੁਤ ਕਰ ਸਕਦਾ ਸੀ ਤਾਂ ਉਹ ਸੀ ਉਹੀ ਨਾਸਤਿਕ ਕਾਮਰੇਡ ਅਵਤਾਰ ਆਜ਼ਾਦ। ਸੋ ਉਸ ਨੇ ਇਹ ਕਰਿਸ਼ਮਾ ਕਰ ਵਿਖਾਇਆ। ਇੱਕ ਬਹੁਤ ਹੀ ਧਾਰਮਿਕ ਵਿਚਾਰਾਂ ਵਾਲੇ ਪਰਿਵਾਰ ਦਾ ਫਰਜ਼ੰਦ ਵਿਕਾਸ ਵਰਮਾ ਪੁੱਤਰ ਸ਼੍ਰੀ ਪਿਆਰੇ ਲਾਲ ਵਰਮਾ ਨੂੰ ਪੇਂਟ ਕਰਕੇ ਅਵਤਾਰ ਆਜ਼ਾਦ ਨੇ ਜਦੋਂ ਭਗਵਾਨ ਰਾਮ ਦੀ ਮੂਰਤ ਜਾਂ ਬੁੱਤ ਬਣਾ ਦਿੱਤਾ ਤਾਂ ਸਮੁੱਚਾ ਪੰਡਾਲ ਜੈ ਸ਼੍ਰੀ ਰਾਮ ਦੇ ਜੈਕਾਰਿਆਂ ਨਾਲ ਗੂੰਜ ਉੱਠਿਆ। ਸੋਨੇ ਤੇ ਸੁਹਾਗਾ ਉਦੋਂ ਹੋਇਆ ਜਦੋਂ ਹੈਪੀ ਅਰੋੜਾ ਨੇ ਮੇਰੀ ਝੌਂਪੜੀ ਕੇ ਭਾਗ ਅੱਜ ਖੁੱਲ ਜਾਏਂਗੇ ਰਾਮ ਆਏਂਗੇ ਵਾਲੀ ਧੁਨ ਛੇੜ ਦਿੱਤੀ ਤੇ ਮਾਤਾ ਕਮਲੇਸ਼ ਰਾਣੀ ਸਮੇਤ ਸਾਰਾ ਪੰਡਾਲ ਝੂਮਣ ਲੱਗ ਪਿਆ। ਨਿਰਸੰਦੇਹ ਹਾਜ਼ਰ ਸੈਂਕੜੇ ਰਾਮ ਭਗਤ ਕਾਮਰੇਡ ਅਵਤਾਰ ਆਜ਼ਾਦ ਦੀ ਇਸ ਕਲਾਕ੍ਰਿਤੀ ਦੀ ਸ਼ਲਾਘਾ ਕਰ ਰਹੇ ਸਨ। ਪਰ ਪ੍ਰਸ਼ਨ ਕੇਵਲ ਇੰਨਾ ਹੀ ਨਹੀਂ ਹੈ ਕਿ ਮੇਰੇ ਕਹੇ ਤੇ ਕਾਮਰੇਡ ਅਵਤਾਰ ਆਜ਼ਾਦ ਨੇ ਇੱਕ ਅਵਤਾਰ ਪੁਰਸ਼ ਭਗਵਾਨ ਰਾਮ ਦਾ ਸਟੈਚੂ ਬਣਾ ਦਿੱਤਾ, ਕਿਉਂਕਿ ਖੁਦ ਅਵਤਾਰ ਆਜ਼ਾਦ ਇਸ ਨੂੰ ਇੱਕ ਕਲਾ।
ਕਿਰਤ ਤੋਂ ਵੱਧ ਕੁਝ ਨਹੀਂ ਮੰਨਦਾ। ਇਸ ਲਈ ਮੈਂ ਕਾਮਰੇਡ ਅਵਤਾਰ ਵਿਚਲੇ ਇਨਸਾਨ ਦੇ ਅੰਦਰ ਨਾਸਤਿਕਤਾ ਦਾ ਇੱਕ ਠਾਠਾਂ ਮਾਰਦਾ ਸਮੁੰਦਰ ਵੇਖਿਆ, ਜਿਸ ਦੇ ਦਰਸ਼ਨ ਹੁਣ ਮੈਂ ਤੁਹਾਨੂੰ ਕਰਵਾਉਣੇ ਹਨ। ਦੋਸਤੋ, ਜੇਕਰ ਆਸਤਿਕ ਹੋਣ ਦਾ, ਧਾਰਮਿਕ ਹੋਣ ਦਾ ਜਾਂ ਰੱਬਵਾਦੀ ਹੋਣ ਦਾ ਮਤਲਬ ਇਹ ਹੈ ਕਿ ਤੁਸੀਂ ਕਿਸੇ ਧਰਮ ਸਥਾਨ ਤੇ ਕਿੰਨੀ ਕੁ ਸ਼ਰਧਾ ਨਾਲ ਜਾਂਦੇ ਹੋ ਜਾਂ ਕਿੰਨੀਆਂ ਕੁ ਘੰਟੀਆਂ ਜਾਂ ਘੜਿਆਲ ਵਜਾਉਂਦੇ ਹੋ, ਤਾਂ ਕਾਮਰੇਡ ਅਵਤਾਰ ਆਜ਼ਾਦ ਨਾਸਤਿਕ ਹੀ ਹੈ। ਪਰ ਜੇਕਰ ਰੱਬ ਰਹਿਮ ਦਾ ਨਾਂ ਹੈ, ਰੱਬ ਤੁਹਾਡੇ ਅੰਦਰ ਵਸੀ ਹੋਈ ਕਰੁਣਾ ਦਾ ਨਾਂ ਹੈ, ਤਰਸ ਭਾਵਨਾ ਦਾ ਨਾਂ ਹੈ, ਮਨੁੱਖੀ ਹਮਦਰਦੀ ਦਾ ਨਾਂ ਹੈ, ਤਾਂ ਕਾਮਰੇਡ ਅਵਤਾਰ ਆਜ਼ਾਦ ਵਰਗਾ ਆਸਤਿਕ ਬੰਦਾ ਸਾਡੇ ਚੁਗਿਰਦੇ ਵਿੱਚ ਹੈ ਹੀ ਨਹੀਂ ਕੋਈ। ਇਹ ਤਸਵੀਰ ਗਵਾਹ ਹੈ ਕਿ ਕਿਵੇਂ ਇੱਕ ਕਬੂਤਰ ਚਾਈਨਾ ਡੋਰ ਵਿੱਚ ਉਲਝਿਆ ਪਿਆ ਹੈ। ਉਸ ਦੇ ਖੰਭਾਂ ਤੇ ਧੌਣ ਨੂੰ ਡੋਰ ਨੇ ਵਲੇਵੇਂ ਪਾਏ ਹੋਏ ਹਨ। ਕਾਮਰੇਡ ਅਵਤਾਰ ਆਜ਼ਾਦ ਕੈਂਚੀ ਨਾਲ ਡੋਰ ਕੱਟ-ਕੱਟ ਕੇ ਉਸ ਨੂੰ ਆਜ਼ਾਦ ਕਰਨ ਦੀ ਕੋਸ਼ਿਸ਼ ਕਰ ਰਹੇ ਹਨ ਤੇ ਮਗਰੋਂ ਹਵਾ 'ਚ ਆਜ਼ਾਦ ਕਰਕੇ ਸਮਝ ਲਓ ਇਹ ਕਹਿ ਰਹੇ ਹੋਣ, "ਜਾ ਕਬੂਤਰ, ਜੀ ਲੈ ਆਪਣੀ ਜ਼ਿੰਦਗੀ।" ਹੁਣ ਦੱਸੋ, ਇਸ ਕਬੂਤਰ ਲਈ ਕਾਮਰੇਡ ਅਵਤਾਰ ਆਜ਼ਾਦ ਰੱਬ ਬਣ ਕੇ ਬੌੜਿਆ ਕਿ ਨਹੀਂ? ਇਸ ਦੂਜੀ ਤਸਵੀਰ ਵਿੱਚ ਤੁਸੀਂ ਵੇਖ ਰਹੇ ਹੋ ਕਿ ਕਾਮਰੇਡ ਅਵਤਾਰ ਆਜ਼ਾਦ ਇੱਕ ਛੋਟਾ ਜਿਹਾ ਰੈਣ ਬਸੇਰਾ ਬਣਾ ਰਹੇ ਹਨ। ਸਰਦੀ ਦਾ ਮੌਸਮ ਹੈ, ਉਸ ਦੇ ਘਰ ਦੇ ਨੇੜੇ ਇੱਕ ਕੁੱਤੀ ਨੇ ਬੱਚੇ ਦਿੱਤੇ ਹਨ। ਹੁਣ ਆਪਾਂ ਤਾਂ ਸਭ ਨੇ ਸਰਦੀਆਂ ਵਿੱਚ ਆਸਿਓਂ ਪਾਸਿਓਂ ਰਜਾਈ ਨੱਪ ਲੈਣੀ ਹੈ ਤੇ ਇਸ ਜਾਨਵਰ ਦੇ ਬੱਚਿਆਂ ਦਾ ਰੱਬ ਹੀ ਵਾਲੀ ਹੈ। ਤੇ ਰੱਬ ਨੇ ਭੇਜਿਆ ਇੱਕ ਵਾਰ ਫਿਰ ਕਾਮਰੇਡ ਅਵਤਾਰ ਆਜ਼ਾਦ ਨੂੰ। ਅਸਲ ਵਿੱਚ ਰੱਬ ਉਸ ਨੂੰ ਹੀ ਭੇਜਦਾ ਹੈ ਜਿਸ ਵਿੱਚ ਰੱਬ ਹੋਵੇ, ਭਾਵ ਤਰਸ ਹੋਵੇ, ਰਹਿਮ ਹੋਵੇ। ਹੁਣ ਤੁਸੀਂ ਦੱਸੋ, ਕਾਮਰੇਡ ਅਵਤਾਰ ਆਜ਼ਾਦ ਤੋਂ ਵੱਡਾ ਆਸਤਿਕ ਜਾਂ ਰੱਬ ਦਾ ਪਿਆਰਾ ਕੌਣ ਹੈ? ਇੱਕ ਆਖਰੀ ਗੱਲ, ਇਹ ਬੰਦਾ ਕੁਦਰਤ ਦੀ ਕਾਇਨਾਤ ਨੂੰ ਸਾਂਭਣ ਵਿੱਚ ਜਾਂ ਕਹਿ ਲਓ ਵਾਤਾਵਰਨ ਦੀ ਸੰਭਾਲ ਕਰਨ ਵਿੱਚ ਵੀ ਆਪਣਾ ਬਣਦਾ ਯੋਗਦਾਨ ਪਾ ਰਿਹਾ ਹੈ। ਹਰ ਸਾਲ ਆਪਣੇ ਜਨਮ ਦਿਨ ਵਾਲੇ ਦਿਨ ਬੂਟੇ ਲਾਉਂਦਾ ਹੈ ਤੇ ਅੱਗੋਂ ਪਿੱਛੋਂ ਵੀ ਬੂਟੇ ਲਾਉਂਦਾ ਵਾ। ਇਹ ਅਗਲੀ ਤਸਵੀਰ ਪਿਓ ਪੁੱਤਾਂ ਦੀ ਹੜ੍ਹਾਂ 'ਚ ਮਦਦ ਕਰਨ ਦੀ ਹੈ। ਵੀਡੀਓ ਲੰਬੀ ਹੁੰਦੀ ਜਾ ਰਹੀ ਹੈ, ਇਸ ਲਈ ਬੰਦ ਹੀ ਕਰਦਾ ਵਾਂ, ਬਾਕੀ ਗੱਲਾਂ ਕਦੀ ਫੇਰ ਸਹੀ। ਦੋਸਤੋ, ਮੈਂ ਹਾਂ ਐਸ ਸ਼ਰਮਾ ਤੇ ਤੁਸੀਂ ਵੇਖ ਰਹੇ ਸੀ Baat Punjab Di। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਵੀ ਨੱਪੋ। ਸ਼ੁਕਰੀਆ।